ਮਦਦ ਕਰਦੇ ਇਹਨਾਂ ਦੀ।
ਆ ਹੁਣ ਉਹ ਕਹੀ ਜਾਂਦੇ ਆ ਵੀ ਸਾਡੇ ਦੂਜਾ ਯਾਰ ਪੁਲਿਸ ਨਹੀਂ ਫੜਦੀ, ਪੁਲਿਸ ਨਹੀਂ ਫੜਦੀ। ਤੇ ਹੁਣ ਪੁਲਿਸ ਕੀ ਕਰੇ, ਪੁਲਿਸ ਤਾਂ ਯਾਰ ਇਹਨਾਂ ਦੀ ਮਦਦ ਕਰਦੀ ਬਾਈ। ਸਰੇਆਮ ਪਤਾ ਲੱਗ ਗਿਆ ਵੀ ਪੁਲਿਸ ਤਾਂ ਇਹਨਾਂ ਦੀ ਮਦਦ, ਸੈਂਟਰ ਜਿਹੜੀ ਪੁਲਿਸ ਆਪਣੀ, ਇਹ ਸੈਂਟਰ ਦੇ ਅਧੀਨ ਆ, ਹੁਣ ਆਪਣੇ ਪੰਜਾਬ ਦੇ ਅਧੀਨ ਨਹੀਂ ਆ ਇਹ। ਆ ਹੁਣ ਉਹ ਭਈਆ ਦੂਜਾ ਬਾਈ ਦੱਸਦਾ, ਜਿਹਦਾ ਭਰਾ ਸੀਗਾ ਉਹ ਜਿਹੜਾ ਮਾਰਿਆ ਇੱਥੇ, ਹੁਣ ਇੱਥੋਂ ਲੈਂਦੇ ਆ ਪਤਾ ਵੀ ਕਿਹੜੇ ਜ਼ਿਲ੍ਹੇ 'ਚ ਆ ਉਹ, ਕਿਹੜੇ ਪਿੰਡ 'ਚ ਆ। ਤੇ ਉਹ ਹੁਣ ਜਿਹਦਾ ਭਰਾ ਸੀ, ਉਹ ਕਹਿੰਦਾ ਵੀ ਨਾ ਤਾਂ ਉਹਨੂੰ ਸੁਣਦਾ ਸੀ ਤੇ ਨਾ ਉਹ ਬੋਲ ਸਕਦਾ ਸੀ। ਤੇ 50 ਕੁ ਸਾਲ ਦੀ ਉਹਦੀ ਉਮਰ ਸੀਗੀ ਤੇ ਉਹ ਨਿਸ਼ਾਨ ਸਾਹਿਬ ਬਣਾਉਂਦਾ ਹੁੰਦਾ ਸੀ ਆਪਣੇ ਕੱਪੜੇ ਦੇ। ਉਹ ਨਿਸ਼ਾਨ ਸਾਹਿਬ ਬਣ ਕੇ ਬਾਹਰਲੇ ਦੇਸ਼ 'ਚ ਵੀ ਜਾਂਦੇ ਸੀ ਤੇ ਇੱਧਰ ਵੀ ਆਪਣੇ ਲੋਕ ਮਤਲਬ ਬਣਾਉਂਦੇ ਸੀ, ਚੜ੍ਹਦੇ ਸੀ ਆਮ ਜਿਹੜੇ ਵੱਡੇ ਵੱਡੇ ਸਮਾਗਮਾਂ 'ਤੇ। ਤੇ ਉਹਨੂੰ ਯਾਰ ਦੂਜਾ ਵੀ ਹਿਸਾਬ ਲਾ ਵੀ, ਤੇ ਉਹ ਕਹਿੰਦਾ ਵੀ ਉਹ ਕੂੜਾ ਜਿਹਾ ਕਦੇ ਆਪਦਾ ਇਕੱਠਾ ਕਰਦਾ ਸੀ ਉਹ ਦੁਕਾਨ ਦੇ ਮੂਹਰਿਓਂ। ਕੂੜਾ ਜਿਹਾ ਇਕੱਠਾ ਇਕੱਠਾ ਕਰਦਾ ਕਰਦਾ ਤੇ ਉਹਨੇ ਆਪਦੇ ਉੱਥੇ, ਕਹਿੰਦਾ ਸਾਡਾ ਘਰ ਆ ਮੇਰੇ ਚਾਚਿਆਂ ਦਾ, ਕਹਿੰਦਾ ਉਹਦੇ ਘਰ ਦੇ ਮੂਹਰੇ ਜੀ ਉਹਨੇ ਕੂੜਾ ਜਿਹਾ ਇਕੱਠਾ ਕਰਤਾ ਮਾਂਜਾ ਮਾਰ ਕੇ। ਤੇ ਉਹ ਆਏ, ਉਹਨਾਂ ਨੇ ਪਤਾ ਨਹੀਂ ਖਿਲਾਰ ਖਲੂਰਤਾ ਤੇ ਭਾਈ ਉੱਥੋਂ ਇਹਨਾਂ ਦਾ ਆਪਸ ਵਿੱਚ ਰੌਲਾ ਪੈ ਗਿਆ। ਰੌਲਾ ਪੈ ਗਿਆ ਤੇ ਭਈਆਂ ਦੀਆਂ ਉੱਥੇ ਦੁਕਾਨਾਂ ਕੋਲੇ ਪਰੇ ਨਾਲ ਹੀ ਤਿੰਨ ਮੂਹਰੇ ਉਹਨਾਂ ਦੇ ਜਮਾਂ ਮੂਹਰੇ। ਉਹ ਕਹਿੰਦੇ ਵੀ ਜਦੋਂ ਉਹ ਦੁਕਾਨਾਂ ਸੀ ਤੇ ਕਹਿੰਦੇ ਇਹਦੇ ਆ ਕੇ ਤੇ ਗਲ ਪੈ ਗਏ। ਕਹਿੰਦੇ ਹੁਣ ਇਹ ਤਾਂ ਨਾ ਇਹਨੂੰ ਸੁਣਦਾ ਸੀ, ਨਾ ਇਹ ਬੋਲ ਸਕਦਾ ਸੀ। ਹੁਣ ਇਹਨੂੰ ਤਾਂ ਐਂ ਨਹੀਂ ਪਤਾ ਲੱਗਾ ਵੀ ਮੈਨੂੰ ਕੀ ਕਹਿੰਦੇ ਆ ਇਹ, ਐਵੇਂ ਨਹੀਂ ਸੀ ਪਤਾ। ਇਹਦੇ ਆ ਕੇ ਗਲ ਪੈ ਗਏ। ਜਦੋਂ ਗਲ ਪੈ ਗਏ, ਫੇਰ ਬੰਦਾ ਬੋਲਿਆ, ਹੁਣ ਬੋਲਿਆ ਜਾਂਦਾ ਨਹੀਂ, ਫਿਰ ਸੋਟੀਆਂ ਮਾਰੀਆਂ ਇਹਦੇ ਗਿੱਟਿਆਂ ਤੇ ਉਹਦੇ ਬੰਦੇ ਦੇ। ਜਦੋਂ ਸੋਟੀਆਂ ਮਾਰੀਆਂ ਤੇ ਭਾਈ ਉਹ ਫੇਰ ਗਿਆ ਆਪਦੇ ਘਰ ਨੂੰ, ਫਿਰ ਉੱਥੇ ਇੱਕ ਸੋਟੀ ਜਿਹੀ ਲਿਆਇਆ ਚੱਕ ਕੇ ਉਹ। ਫਿਰ ਉਹਨੂੰ ਐਂ ਹੋ ਗਿਆ ਵੀ ਸਾਡੇ ਤੇ ਹਮਲਾ ਕਰਦਾ। ਉਹਨਾਂ ਨੇ ਕਹਿੰਦੇ ਦੱਸਦੇ ਇਹਦੇ ਵਿਚਾਰੇ ਦੇ ਤੁਰੇ ਜਾਂਦੇ ਤੇ ਇੱਕ ਨੇ ਮਗਰ ਦੀ ਬਾਲਾ ਮਾਰਿਆ ਸਿਰ 'ਚ ਜ਼ੋਰ ਨਾਲ। ਬਾਲਾ ਮਾਰ ਕੇ ਸਿਰ ਪਾੜਤਾ, ਸਿਰ ਪਾੜ ਕੇ ਮਰ ਗਿਆ ਉਹ ਉੱਥੇ ਹੀ। ਤੇ ਹੁਣ ਪੁਲਿਸ ਦੇ ਰਿਪੋਰਟ ਗਿਆ, ਤਿੰਨ ਬੰਦੇ ਮਾਰਨ ਵਾਲੇ, ਉਹਨਾਂ ਚੋਂ ਇੱਕ ਫੜਿਆ, ਦੋ ਬੰਦੇ ਫਰਾਰ ਆ। ਪੁਲਿਸ ਕਹਿੰਦੀ ਇਹਨਾਂ ਨੂੰ ਉਲਟਾ ਘਰ ਵਾਲਿਆਂ ਨੂੰ ਕਹਿੰਦੀ ਵੀ ਤੁਸੀਂ ਦੱਸੋ ਸਾਨੂੰ ਵੀ ਬੰਦੇ ਉਹ ਕਿੱਥੇ ਆ।
ਤੇ ਬੰਦੇ ਕਿੱਥੇ ਆ?
ਲੈ ਦੱਸ ਫਿਰ ਹੁਣ ਇਹਨਾਂ ਨੂੰ ਵਿਚਾਰਿਆਂ ਨੂੰ ਕੀ ਪਤਾ, ਕਿਹੜਾ ਮਗਰ ਤੁਰੇ ਫਿਰਦੇ ਆ।
ਹਾਂ, ਤੇ ਕੋਈ ਬੰਦਾ ਨੂੰ ਮਾਰ, ਸਾਨੂੰ ਕੀ ਪਤਾ ਕਿਹੜਾ ਹੋਇਆ ਸੀ।
ਹਾਂ ਯਾਰ, ਤੂੰ ਹੁਣ ਇਉਂ ਲਾ ਲਾ ਹਿਸਾਬ, ਜਦੋਂ ਆਪਾਂ ਹਲੇ ਤਾਂ ਇਹ ਭਈਏ, ਮੈਂ ਤਾਂ ਵੀ ਨੈੱਟ ਤੇ ਅੱਜ 10ਵਾਂ 15ਵਾਂ ਦੇਖ ਲਿਆ ਆਹ ਮਹੀਨੇ ਦੇ ਵਿੱਚ ਵਿੱਚ। ਤੇ ਹਜੇ ਤਾਂ ਯਾਰ ਇਹ ਥੋੜ੍ਹੇ ਬਹੁਤ ਆ ਵਿੱਚ ਆਪਣੇ ਬੈਠੇ, ਬਹੁਤ ਥੋੜ੍ਹੇ ਬੰਦੇ ਆ ਤਾਂ। ਤੇ ਜੇ ਇਹ ਆਪਣੇ ਪੰਜਾਬ ਤੋਂ ਅੱਧੇ ਤੋਂ ਜ਼ਿਆਦੇ ਹੋ ਗਏ ਇਹ ਜਿੱਦੇ, ਤੇ ਉਹਦੇ ਆਪਣੇ ਫਿਰ ਪੰਜਾਬ ਨਾਲ ਕੀ ਹਾਲ ਕਰਨਗੇ ਇਹ?
ਉਹ ਹਾਲ ਕੀ, ਮੈਨੂੰ ਭਈਆ ਰਾਣੀ ਆਪ ਇੱਥੇ ਸੀ।
ਹਾਂ। ਹਾਂ।
ਉਹ ਮੈਂ ਕਿਹਾ ਵੀ ਦੁੱਧ ਆ।
ਹਾਂ, ਕੀ ਕਹਿੰਦੀ ਭਈਆ ਰਾਣੀ?
ਉਹ ਭਈਆ ਰਾਣੀ ਕਹਿੰਦੀ, ਭਾਈ, ਹਾਂ, ਆਹ ਜਿਹੜੀਆਂ ਕੋਠੀਆਂ ਨੇ, ਇਹ ਕੋਠੀਆਂ ਹਾਂ, ਬੰਦੇ ਬਾਹਰ ਗਏ ਆ, ਅਸੀਂ ਕੋਠੀਆਂ ਸਾਂਭਣੀਆਂ।
ਹਾਂ। ਹਾਂ ਹਾਂ,
ਭਈਆ ਰਾਣੀਆਂ ਨੇ ਆਪ ਮੈਨੂੰ ਦੱਸਿਆ।
ਤੈਨੂੰ?
ਹਾਂ, ਮੈਂ ਖੜਾ ਸੀ।
ਹਾਂ,
ਮੈਂ ਕਿਹਾ ਭਾਈ ਕੋਠੇ ਕਿਵੇਂ ਰੋਕ? ਕਈ ਸਾਰੇ ਉੱਡ ਕੇ ਪੰਜਾਬ 'ਚ ਤੁਰੇ ਜਾਂਦੇ ਆ।
ਬਸ ਪਰ ਇਹਨਾਂ ਦੀ ਸਾਰਿਆਂ ਦੀ ਨੀਤੀ ਇਹੋ ਜਿਹੀ ਆ, ਅੰਦਰ ਭਈਏ ਤਾਂ ਅੰਦਰ ਆਪਦੀ ਨੀਤੀ ਬਣਾਈ ਬੈਠੇ ਆ।
ਹਾਂ, ਉਹ ਕਹਿੰਦਾ ਨਹੀਂ, ਉਹ ਕਹਿੰਦਾ ਅਸੀਂ ਕੋਠੀਆਂ ਆਪ ਸਾਂਭਣੀਆਂ, ਕਿੰਨੇ ਬਾਹਰ ਗਏ ਆ ਤੇ ਤੇਰੇ ਕੋਲੇ ਆ ਕਿਹੜਾ ਆ ਗਿਆ ਨਹੀਂ, ਅਸੀਂ ਤਾਂ ਹੀ ਆ।
ਲਾ
ਮੈਂ ਕਿਹਾ ਜਾਣਾ ਨਹੀਂ ਤੁਸੀਂ ਦੇਸ਼ ਨੂੰ? ਕਿ ਅਸੀਂ ਕੀ ਕਰਨਾ ਇੱਥੇ, ਕੋਠੀਆਂ ਕਿਰਾਏ ਤੇ ਹੈ ਹੀ ਆ, ਬੈਠੇ ਆ, ਅਸੀਂ ਕਬਜ਼ਾ ਕਰ ਲੈਣਾ।
ਲਾ,
ਲਾ, ਉਹ ਕਹਿੰਦੇ ਆਪ ਮੇਰੇ ਮੂੰਹ ਤੇ ਆਖਿਆ, ਛੇ ਸੱਤ ਭਈਆ ਰਾਣੀਆਂ ਸੀ ਇੱਧਰੋਂ ਜਾਂਦੀਆਂ ਹੱਥ ਨੇ।
ਅੱਛਾ, ਕੀ ਹਾਲ ਯਾਰ ਫਿਰ ਆਪਣਾ ਪੰਜਾਬ ਦਾ ਯਾਰ।
ਹਾਂ, ਉਹ ਕਹਿੰਦਾ ਹਾਂ
ਆਹ ਸੁਣ ਲਓ ਓਏ ਭਰਾਵੋ, ਸੁਣ ਲਓ। ਆਹ ਚੰਨਾ ਕਹਿੰਦਾ ਮੇਰੇ ਹੱਡ ਬੀਤੀ ਗੱਲ ਆ, ਕਹਿੰਦਾ ਮੇਰੇ ਨਾਲ ਬੀਤੀ ਆ, ਮੈਨੂੰ ਸੁਣਾਈਆਂ ਗੱਲਾਂ।
ਹਾਂ, ਜਿਹੜਾ ਮੂੰਹ ਤੇ ਨਾ ਖੜ ਗਈਆਂ, ਇੱਧਰ ਦਿਹਾੜੀ ਲਾ ਕੇ ਗਈਆਂ।
ਲੈ, ਹਾਂ
ਕਹਿੰਦੇ ਅਸੀਂ ਸਾਂਭਣੀਆਂ। ਮੈਂ ਕਿਹਾ ਤੂੰ ਕਿਵੇਂ ਸਾਂਭਣੇ? ਕਹਿੰਦਾ ਇੱਥੇ ਪੰਜਾਬ ਦਾ ਵਿਹਲਾ ਹੋਇਆ ਪਿਆ, ਕੋਠੀਆਂ ਵਿਹਲੀਆਂ ਪਈਆਂ, ਕਿਹੜਾ ਮਰਜ਼ੀ ਕਬਜ਼ਾ ਕਰ ਲਈਏ।
ਹਾਂ, ਲੈ,
ਲੈ,
ਤੇ ਫੇਰ ਕੀ ਹਾਲ ਹੋਊ ਯਾਰ ਪੰਜਾਬ ਦਾ।
ਕਹਿੰਦੇ ਉਹਨਾਂ ਨੇ ਆਉਣਾ ਤਾਂ ਹੈ ਨਹੀਂ ਕੈਨੇਡਾ ਚੋਂ, ਕੈਨੇਡਾ ਤੋਂ ਨਹੀਂ ਆਉਂਦਾ ਇਹ।
ਹੂੰ
ਕਹਿੰਦੇ ਜੇ ਆਖੇ ਕੈਨੇਡਾ, ਕੈਨੇਡਾ ਅਸੀਂ ਆ, ਅਸੀਂ ਬੈਠੇ ਆ ਬੱਲੇ ਨਾ, ਕਿੰਨੀਆਂ ਤਾਂ ਕੋਠੀਆਂ ਰੋਕ ਲਈਆਂ ਜਾਂ ਲੋਕਾਂ ਨੇ, ਕਿੰਨਾ ਰੌਲਾ ਪਿਆ।
ਹੂੰ ਆਹ ਤੇ ਹੁਣ ਆਪਣਾ ਪੰਜਾਬੀ ਨਾ ਉਹ ਵਿਚਾਰੇ ਨੂੰ ਸੁਣਦਾ ਨਹੀਂ, ਇੱਕ ਬੋਲਾ ਇੱਕ ਸੁਣਦਾ ਆ ਬੋਲ, ਉਹ ਵਿਚਾਰਾ ਬੋਲ ਵੀ ਨਹੀਂ ਸਕਦਾ।
ਹਾਂ, ਲੈ,
ਲਾ ਉਹ ਮਾਰਤਾ ਤੇ ਦੂਜੇ ਵਿਚਾਰੇ ਉਹਨੇ ਕੋਈ ਨਾ ਗਾਲ ਕੱਢੀ, ਉਹ ਬੋਲਦਾ ਹੀ ਨਹੀਂ, ਨਾ ਉਹਨੂੰ ਸੁਣਦਾ ਵਿਚਾਰਾ, ਨਾ ਉਹਨੂੰ ਪਤਾ ਵੀ ਕਹਿੰਦੇ ਕੀ ਆ ਇਹ।
ਉਹ ਜਾਏ ਉਹ ਜੇ ਆਪਾਂ ਆਪਣੀ ਮਾਰ ਜਵੇ ਬਈਏ ਦੋ ਮਾਰ ਕੇ, ਹਾਂ, ਪੁਲਿਸ ਨੂੰ ਰਿਪੋਰਟ ਵੀ ਬਈਏ ਸੀ।
ਹਾਂ ਹਾਂ ਹਾਂ
ਅੱਜ ਸਾਨੂੰ ਕੀ ਪਤਾ ਕਿ ਕਿੱਥੋਂ ਦੇ ਆ, ਕਿੱਥੋਂ ਦੇ ਨਹੀਂ, ਕਿੱਥੇ ਰਹਿੰਦੇ ਆ ਖੇਤਾਂ 'ਚ।
ਹਾਂ, ਲੈ ਉਹੀ ਤਾਂ ਗੱਲ ਆਪਾਂ ਨੂੰ ਕਹਿੰਦੇ ਸਗਾ ਉਲਟਾ ਦੱਸੋ।
ਹਾਂ, ਉਹ ਕਹਿੰਦਾ ਦੱਸੋ, ਤੇ ਤੈਨੂੰ ਕੀ ਦੱਸੀਏ, ਕੀ ਪਤਾ ਕਿ।
ਆ ਤੁਸੀਂ ਕਾਸ ਵਾਸਤੇ ਆ ਫਿਰ?
ਹਾਂ, ਇਹ
ਨਹੀਂ ਨਹੀਂ ਬਾਈ, ਪੰਜਾਬ ਦਾ ਬਹੁਤ ਬੁਰਾ ਹਾਲ ਆ।
ਬਈਏ ਬਾਈ ਕੱਢਣੇ ਚਾਹੀਦੇ ਆ।
ਹਾਂ, ਕੱਢਣੇ ਪੈਣਗੇ ਐ ਗਿਆ ਤਾਂ। ਇਹ ਤਾਂ ਜਿਵੇਂ ਆਪਾਂ ਅੰਗਰੇਜ਼ ਕੱਢੇ ਨਾ ਕਿਤੇ, ਐਂ ਕੱਢਣੇ ਪੈਣੇ ਆ।
ਹਾਂ, ਇਹ ਮੋਦੀ ਨੇ ਉੱਥੋਂ ਦੇ ਗੁਜਰਾਤ ਤੋਂ ਕੱਢਿਆ ਇਹ।
ਹਾਂ, ਗੁਜਰਾਤ ਚੋਂ ਮੋਦੀ ਜਮਾ ਬੇਲ ਕਰੀ ਵੀ ਆ, ਬੇਲ ਕਰੀ ਵੀ ਆ ਗੁਜਰਾਤ ਦੀ।
ਹਾਂ, ਉਹ ਨਾ ਕੁੜੀ ਦਾ ਚੱਕਰ ਸੀ। ਹਾਂ, ਕੁੜੀ ਦਾ ਚੱਕਰ ਸੀ, ਸਾਰੇ ਭਈਏ ਕੱਢਤੇ।
ਹਾਂ,
ਟਾਈਮ ਦੇ ਦੇਵੇ, ਇੰਨੇ ਚਿਰ ਨਿਕਲਦੇ ਨਹੀਂ, ਵੜ ਦਾਂਗੇ, ਸਾਰੇ ਨਿਕਲ ਗਏ।
ਵੜਦਾ ਤੇ ਫੇਰ ਤੇ ਆਪਣੇ ਇੱਥੇ ਕੋਈ ਨਹੀਂ ਕੁਛ ਕਹਿੰਦਾ।
ਉਹ ਆਪਣੇ ਮਦਦ ਕਰੀ ਜਾਂਦੇ ਆ, ਤੂੰ ਬੋਲ ਕੇ ਵੇਖ, ਤੇਰਾ ਕੀ ਦੋਸ਼ ਆ ਯਾਰ?
ਹਾਂ, ਕੰਮ ਦਾ ਮਾਰੇ ਦੇਖ ਲਾ, ਉਹਦੀ ਜ਼ਿਮੀਂਦਾਰੀ ਮਦਦ ਕਰੀ ਜਾਂਦੀ ਹੈ ਜ਼ਿਮੀਂਦਾਰੀ ਕੰਮ ਦੇ ਮਾਰੇ।
ਉਹ ਕੰਮ, ਹਾਂ, ਜ਼ਿਮੀਂਦਾਰ ਮੁੰਡੇ ਕੰਮ ਨਹੀਂ ਕਰਦੇ, ਵੱਟ ਤਾਂ ਵੱਢਦੇ ਨਹੀਂ, ਪਾਣੀ ਲਾਉਣਾ ਉਹ ਭਈਏ ਨੂੰ ਦਿਹਾੜੀ ਦਾ, ਉਹ ਮੋਟਰ ਛੱਡਦੇ ਨੀ, ਬਾਈ ਲਾਈ ਬਾਈ ਰੋਟੀਆਂ ਖਾਣੀਆਂ, ਫਿਰ ਮਦਦ ਹੀ ਕਰਨੀ ਆ।
ਵੜਦੇ ਨਹੀਂ। ਹਾਂ ਹਾਂ, ਸਹੀ ਗੱਲ ਆ, ਪੰਜਾਬ ਦਾ ਯਾਰ ਬਾਹਲਾ ਬੁਰਾ ਹਾਲ ਹੋ ਗਿਆ ਇਸ ਹਿਸਾਬ ਨਾਲ।
ਜੇ ਕਹਿੰਦੇ ਉਹ ਭਈਆ ਕੁੜੀ ਲੈ ਗਿਆ, ਫਲਾਣਾ ਲੈ ਗਿਆ, ਲੈ ਕੇ ਹੀ ਜਾਣੇ ਕੋਲੋਂ, ਆਪਣਾ ਰੱਸੇ ਖੋਲ੍ਹੇ ਆ।
ਹੂੰ ਆ ਸਹੀ ਗੱਲ ਆ।
ਹਾਂ, ਬਰੋਬਰ ਤਾਂ ਰੋਟੀ ਖਾਂਦੇ ਆ।
ਹਾਂ, ਭਈਆਂ ਨੂੰ ਤਾਂ ਯਾਰ ਅੱਗੇ ਜਿਹੜੇ ਆਪਣੇ ਬਜ਼ੁਰਗ ਸੀ ਨਾ, ਬਾਹਲੇ ਸਿਆਣੇ ਸੀ ਉਹ ਬਜ਼ੁਰਗ, ਆਪਾਂ ਉਹਨਾਂ ਨੂੰ ਕਹੀ ਜਾਂਦੇ ਆ ਹੁਣ ਤਾਂ ਕਿ ਸਾਡਾ ਇੰਨਾ ਮੇਲਾ ਤਾਂ ਬਹਿ ਕੇ ਇਕੱਠੇ ਰੋਟੀ ਖਾ ਲੈਂਦੇ ਹਾਂ, ਖਾ ਲੈਂਦੇ ਹਾਂ ਰੋਟੀਆਂ, ਜਦੋਂ ਤੁਹਾਡੇ ਚੁੰਬੜੇ ਤੁਹਾਨੂੰ ਪਤਾ ਉੱਦੇ ਲੱਗਣਾ ਆ, ਚੁੰਬੜੀ ਜਾਂਦੇ ਆ ਹੁਣ।
ਹਾਂ, ਇਹ ਦਿਲ ਦੀ ਭੇਦ ਨਹੀਂ ਦਿੰਦਾ, ਇਹ ਦਿਲ ਦੀ ਭੇਦ ਨਾ।
ਹਾਂ, ਨਹੀਂ ਦਿੰਦੇ।
ਇਹਦਾ ਜ਼ਿਲ੍ਹਾ ਦੱਸੀ ਜਾਂਦਾ, ਪਿੰਡ ਦੱਸਿਆ?
ਜਮਾਂ ਹੀ ਨਹੀਂ। ਹੁਣ ਜ਼ਿਲ੍ਹੇ ਤਾਂ ਉੱਥੇ ਬਾਹਲੇ ਵੱਡੇ ਵੱਡੇ ਆ।
ਵੱਡੇ ਵੱਡੇ ਜ਼ਿਲ੍ਹਿਆਂ ਤੇ ਘਰ ਬੜੇ ਇਹਨਾਂ ਢਹੇ ਜਿਹੇ ਘਰ ਆ ਕੋ।
ਹਾਂ,
ਤੁਰੇ ਫਿਰਦੇ ਇੱਥੇ।
ਉੱਥੇ ਤਾਂ ਸੋਟੀਆਂ ਡਾਂਗਾਂ ਚੱਕੀ ਫਿਰਦੇ ਆ ਉੱਥੇ ਤਾਂ ਯਾਰ ਇਹ।
ਲੈ।
ਹਾਂ।
ਆ ਤੂੰ ਲੁਧਿਆਣੇ ਜਾ ਕੇ ਵੇਖ ਲੈ।
ਹਾਂ।
ਲੁਧਿਆਣੇ ਤੂੰ ਮਾੜਾ ਬੋਲ ਕੇ ਦੇਖ।
ਯਾਰ ਸਾਡੀਆਂ ਸੜਕਾਂ ਲਾਲ ਕਰੀਆਂ ਪਈਆਂ, ਪਤਾ ਨਹੀਂ ਕੀ ਖਾਂਦੇ ਆ ਇਹ।
ਪਾਨ।
ਪਾਨ ਜਿਹਾ ਖਾ ਖਾ ਪਲਚ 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 ਕਰੀ ਜਾਂਦੇ ਯਾਰ, ਉੱਥੇ ਲੰਘਣ ਨੂੰ ਜੀਅ ਨਹੀਂ ਕਰਦਾ। ਜਿੱਥੇ ਇਹ ਰਹਿੰਦੇ ਆ, ਉੱਥੇ ਤਾਂ ਭੈਣੀ ਸੜੇ ਹਾਂਜੀ ਮਾਰਨ ਲੱਗ ਜਾਂਦੀ ਆ।
ਇਹਨੇ ਮੀਟ ਹੀ ਖਾਣਾ। ਹਾਂ। ਸਰਾਬ ਮੀਟ, ਸਰਾਬ ਮੀਟ।
ਹਾਂ। ਹੁਣ ਆਪਣੇ ਇੱਥੇ ਆ ਠੇਕੇ 'ਚ ਓਨੇ ਆਪਣੇ ਪੰਜਾਬੀ ਨਹੀਂ ਪੀਂਦੇ ਜਿੰਨੇ ਭਈਏ ਲਿਜਾਂਦੇ ਆ।
ਹਾਂ, ਹੱਥ ਨੂੰ ਲਾਈਨ ਲੱਗੀ ਹੁੰਦੀ ਆ।
ਲਾਈਨ ਲੱਗੀ ਹੁੰਦੀ ਆ।
ਸੁਬਹ 6 ਵਜੇ ਇਹ ਠੇਕਾ ਖੁਲ੍ਹਾਉਂਦੇ ਆ।
ਲਾਉਂਦੇ ਹੋਣਗੇ ਕਈ ਬੰਦੇ ਆ।
ਹਾਂ, ਦੇਖਿਆ ਪਊਆ ਪਊਆ ਪੀ ਕੇ ਨੀ ਫੇਰ ਜਾਣਾ। ਹੱਥ ਨੇ ਫੇਰ ਹੂ ਕਰੀ ਜਾਣਾ। ਜੇ ਤੂੰ ਬੋਲ ਕੇ ਦੇ, ਜੇ ਤੇਰੇ ਗਲ ਨਾ ਪਏ।
ਪੈਣਗੇ, ਪੈਣਗੇ, ਪੈਂਦੇ ਆ। ਪੈਂਦੇ ਆ, ਪੈਂਦੇ ਆ ਬਾਈ।
ਫੇਰ?
ਹੁਣ ਤਾਂ ਯਾਰ ਆਪਣਾ ਪੰਜਾਬ ਦਾ ਬਹੁਤ ਬੁਰਾ ਹਾਲ ਕਰਤਾ ਯਾਰ।
ਪੰਜਾਬ ਦਾ ਬੁਰਾ ਹਾਲ।
ਇਹ ਤਾਂ ਬਾਈ ਆਪਾਂ ਸੋਚ ਗਏ, ਜਿਹੜੇ ਆਪਣੇ ਬਜ਼ੁਰਗ ਸੀ ਨਾ, ਜਿਹੜੇ ਆਪਣੇ ਬਜ਼ੁਰਗ ਪਹਿਲੇ ਬਾਹਲੇ ਬੰਦੇ ਯਾਰ ਸਹੀ ਸੀ, ਉਹਨਾਂ ਦਾ ਦੇਖ ਤੌੜਾ ਰੱਖਿਆ ਹੋਣਾ ਪਾਣੀ ਵਾਲਾ, ਤੇ ਜਿਹੜਾ ਆਪਣਾ ਐਸਸੀ ਭਾਈ ਹੁੰਦੇ ਸੀ ਗਰੀਬ ਲੋਕ, ਉਹਨੂੰ ਕਹਿਣਾ ਵੀ ਆਪਦਾ ਉਹ ਉੱਥੇ ਰੱਖ ਕੱਪ।
ਉੱਥੇ ਹੀ ਬਰਤਨ।
ਆਪਦੇ ਭਾਂਡੇ, ਕੌਲੀ ਬਾਟੀ ਉਹਨਾਂ ਦੀ ਅਲੱਗ ਹੁੰਦੀ ਸੀ। ਤੇ ਹੁਣ ਵਿੱਚ ਹੀ ਭਈਏ ਖਾਈ ਜਾਂਦੇ ਆ, ਵਿੱਚ ਹੀ ਆਪਾਂ ਖਾਈ ਜਾਂਦੇ ਆ। ਟੈਂਕੀ ਤੇ ਸਾਰਿਆਂ ਦੇ ਇਕੱਠੇ ਭਾਂਡੇ ਪਏ ਹੁੰਦੇ, ਉੱਥੇ ਧੋ ਕੇ ਰੱਖ ਦਿੰਦੇ ਆ।
ਬੁੜ੍ਹੀਆਂ ਮਾਂਜਦੀਆਂ ਆਪਣੇ ਭਾਂਡੇ।
ਹਾਂ, ਭੈਣੇ, ਇਹਨਾਂ ਦੀਆਂ ਭਈਆਂ ਦੀਆਂ ਭਾਂਡੇ ਬੁੜ੍ਹੀਆਂ ਮਾਂਜਦੀਆਂ ਆਪਣੀਆਂ।
ਹਾਂ।
ਤੇ ਤੂੰ ਇਹਨਾਂ ਦੇ ਕਿਵੇਂ ਚਮਲਾਏ ਆ ਇਹ।
ਚਮਲਾਏ ਇਹ ਆ।
ਰਾਮੂ, ਰਾਮੂ, ਰਾਮੂ ਲਾਈ ਇਹਨਾਂ ਨੂੰ, ਰਾਮੂ ਆ ਜਾ, ਨਿੱਕੂ ਆ ਜਾ, ਫਲਾਨੇ ਆ ਜਾ, ਢੀਂਗੜਿਆ। ਇਹ ਤਾਂ ਪਤਾ ਉਦੇ ਲੱਗਣਾ ਜਿਹਦੇ ਨਾਲ ਜੁਰਕਾ ਦਿਖਾਇਆ।
ਇਹਨਾਂ ਨੇ ਤੇਰੇ ਘਰੇ ਕਿੰਨੇ ਕੰਮ ਕਰਨਾ, ਉਹਨੇ ਨੀਵਾਂ ਹੋ ਕੇ ਕਰਨਾ।
ਹਾਂ।
ਕਿਉਂ ਬਈ? ਕਿਸੇ ਨੇ ਪਟਾਕੇ ਪਾਉਣੇ, ਉਹਦੇ ਨਹੀਂ ਦੱਸਣਾ।
ਯਾਰ ਬਜ਼ੁਰਗਾਂ ਨੇ ਬਾਹਰ ਇਹ ਅੱਗੇ ਆਪਣੇ ਆਮ ਘਰੇ ਬਾਹਰਲੇ ਹੁੰਦੇ ਬੰਦੇ ਨੂੰ ਬਾਹਰੋਂ ਹੀ ਨਹੀਂ, ਉੱਧਰੋਂ ਹੀ ਨਹੀਂ ਆਉਣ ਦੇਣਾ।
ਨਹੀਂ।
ਅੰਦਰਲੇ ਘਰੇ ਵੜਨ ਹੀ ਨਹੀਂ ਸੀ ਦਿੰਦੇ ਬੁੜ੍ਹੀਆਂ ਵਾਲੇ ਪਾਸੇ।
ਬੁੜ੍ਹੀਆਂ ਪਾਸੇ ਰੋਟੀ ਉੱਥੇ ਹੀ ਫੜਾ ਫੜਾ ਕੇ ਆਉਣੀ।
ਹਾਂ, ਹੁਣ ਤਾਂ ਭੈਣ ਨੇ ਰਾਮੂ ਲਿਆਈਂ ਪਾਥੀਆਂ, ਆ ਰਾਮੂ ਲਾ ਦੀਂ ਪੋਚਾ ਨਾਲ, ਆ ਕੁੜੀਆਂ ਦੇ ਨਾਲ ਪੋਚਾ ਲਾ ਦੀਂ, ਫਲਾਣੇ ਬੁੜ੍ਹੀਆਂ ਦੇ ਨਾਲ ਪੋਚਾ ਲਾ ਦੀਂ, ਰਾਮੂ ਪੋਚਾ ਲਾਉਂਦਾ ਫਿਰਦਾ। ਆਪਾਂ ਬੈੱਡਾਂ ਤੇ ਪਏ ਆਂ।
ਆਪਾਂ ਆਪ ਖਰਾਬ ਕਰੀ ਜਾਂਦੇ ਆ।
ਆਪ,
ਘਰ ਦਾ ਭੇਤ ਸਾਰਾ ਦੇ ਦਿੰਦੇ ਆ।
ਸਾਰਾ ਭੇਤ ਆ, ਬਿਲਕੁਲ। ਜਦੋਂ ਯਾਰ ਕੋਠੀਆਂ ਦੇ ਵਿੱਚ ਵੜੇ ਫਿਰਦੇ ਆ, ਇਹ ਭੇਤ ਹੀ ਆ ਇਹਨਾਂ ਨੂੰ।
ਹਾਂ। ਰਾਮੂ ਆ ਕਰਾਈ, ਕੋਈ ਲਵਾਰੀ ਜਾਂ ਪੈਸੇ ਰੱਖਣ ਤਾਂ ਨਹੀਂ ਇਹਨਾਂ ਨੂੰ, ਉਹ ਬਈ ਜਾਓ ਉਧਰ ਰੱਖੋ, ਪੈਸੇ ਵੀ ਸਾਹਮਣੇ ਕਰਨੇ।
ਹਾਂ, ਨਹੀਂ ਸਹੀ ਗੱਲ ਆ।
ਹਾਂ।
ਸਹੀ ਗੱਲ।
ਭੇਤ ਦੇ ਤਾਂ ਬਸ।
ਆਪਾਂ ਤਾਂ ਯਾਰ ਆਪ ਭੇਤ ਦੇਈ ਜਾਂਦੇ ਆਪਾਂ ਤਾਂ ਉੱਥੇ ਅੰਦਰ, ਜਦੋਂ ਅੰਦਰ ਹੀ ਵੜ ਗਿਆ ਬੰਦਾ, ਗੱਲ ਹੀ ਖਤਮ ਹੋ ਗਈ।
ਬਸ।
ਧਾਰਾਂ ਇਹ ਚੋਂਦੇ ਆ, ਬਾਲਣ ਆਪਾਂ ਨੂੰ ਚੁੱਲ੍ਹਿਆਂ ਤੇ ਇਹ ਲਿਆ ਕੇ ਦਿੰਦੇ ਆ।
ਤਾਂ ਹਾਂ, ਬੁੜ੍ਹੀਆਂ ਭੈਣ ਦਾ ਨੇ ਆ ਕਰ ਲਿਆ, ਆ ਲੈ ਰਾਮੂ।
ਹਾਂ।
ਹਾਂ, ਆ ਰੋਟੀ ਬਣਾ ਦੇ, ਆ ਰੋਟੀ
ਤੇਨਾ ਫੜ ਲਿਆ।
ਉੱਤੇ ਜਾ ਲਿਆ।
ਤੇਨਾ ਵੀ ਫੜ ਲਿਆ।
ਸਹੀ ਗੱਲ।
ਖੜਾ ਹੀ ਫੜ ਲਿਆ।
ਹਾਂ, ਭੈਣਾ ਬਾਹਲਾ ਯਾਰ ਆਪਣੇ ਤਾਂ ਬਜ਼ੁਰਗ ਬੰਦੇ, ਆਪਣੇ ਬੰਦੇ ਬਾਹਲੇ ਸਹੀ ਸੀ, ਬਾਹਲੇ ਸਹੀ ਸੀ ਬੰਦੇ ਬਜ਼ੁਰਗ ਆਪਣੇ।
ਨਹੀਂ ਜੱਗ।
ਬਜ਼ੁਰਗਾਂ ਦੇ ਬਾਹਲੇ ਬੰਦਾ ਉਹ ਤਾਂ ਨਹੀਂ ਸੀ ਨੇੜੇ ਆਉਣ ਦਿੰਦੇ ਬੰਦੇ ਨੂੰ, ਐਸਸੀ ਭਾਈ ਨੂੰ ਨੇੜੇ ਨਹੀਂ ਸੀ ਆਉਣ ਦਿੰਦੇ ਜਮਾਂ ਹੀ।
ਉਹਦਾ ਭਾਂਡਾ ਕਹਿਣਾ ਚੱਕ ਅਲੱਗ ਹੋ, ਉੱਥੇ ਚੱਕ ਰੱਖ ਆਪਦਾ ਦੂਰ। ਪਾਣੀ ਆਪ ਪਾਉਣਾ ਤੋੜੇ, ਜੇ ਹੱਥ ਲੱਗ ਗਿਆ ਨਾ, ਤੌੜਾ ਧੋ ਕੇ ਦੁਬਾਰਾ ਭਰ ਕੇ ਲਿਆਉਂਦੇ ਹੁੰਦੇ ਸੀ। ਬਹੁਤ ਫਰਕ, ਬਹੁਤ ਫਰਕ, ਬਾਹਲਾ ਫਰਕ ਆ।
ਇਹ ਆਪਣੇ ਬੰਦੇ ਨੇ ਖਰਾਬ ਕੀਤੇ ਆ।
ਖਰਾਬ ਕਰਿਆ ਯਾਰ। ਅੱਗੇ ਮੈਂ ਤਾਂ ਦੇਖਦਾ ਰਿਹਾ ਪਿੜਾਂ ਪੁੜਾਂ ਜਿਹਾਂ ਦੇ ਵਿੱਚ, ਪਹਿਲਾਂ ਛੋਟੇ ਹੁੰਦੇ ਸਾਡੇ ਬਾਪੂ ਹੁਣੀ ਵੀ ਜੇ ਨਾਲ ਹੋਣੇ ਦਿਹਾੜੀ ਦੂੜੇ ਨੇ, ਭਾਂਡੇ ਅਲੱਗ ਹੋਣੇ ਬੰਦੇ ਨੇ ਆਪਣੇ ਨੇ, ਹਾਂ, ਦਿਹਾੜੀ ਜੋਤਾ ਲਿਆਉਣੇ ਤੇ ਆਪੋ ਆਪਣੇ ਉਹਨਾਂ ਨੇ ਭਾਂਡੇ ਲੈ ਕੇ ਆਉਣੇ। ਹੁਣ ਤਾਂ ਯਾਰ ਊਈਂ ਆ ਜਾਂਦੇ ਆ ਖਾਲੀ ਹੱਥ। ਗਲਾਸ ਵੀ ਆਪਾਂ ਦੇਣਾ, ਧੋਣਾ ਵੀ ਫਿਰ ਬਾਅਦ ਚ ਇਹਦਾ ਰੱਖ ਜਾਣਾ, ਧੋਣਾ ਆਪਾਂ ਹੈ।
ਉਰੇ ਢੱਕਣ ਦੇ ਦੇ ਤੰਨੇ।
ਉਹ ਲੁਧਿਆਣੇ ਐਮਪੀ ਇਹਨਾਂ ਦੇ ਆ।
ਹਾਂ, ਐਮਪੀ ਇਹਨਾਂ ਦੇ ਬਣੇ ਯਾਰ, ਇਹਨਾਂ ਦਾ ਮੈਂਬਰ ਸਰਪੰਚ ਤਾਂ ਇਹਨਾਂ ਦੇ ਬਣ ਗਏ।
ਸਰਪੰਚ ਇਹਨਾਂ ਲੁਧਿਆਣੇ ਦੇ ਜਾ ਕੇ ਕਿੰਨੇ ਬਣੇ ਆ।
ਹਾਂ।
ਆ ਮਾੜਾ ਕਹਿ ਕੇ ਲੈ ਕੇ 10 ਭਈਏ ਇਕੱਠੇ ਹੋ ਜਾਣਗੇ।
ਯਾਰ ਆਪਣਾ ਜ਼ਿਮੀਂਦਾਰ ਤਾਂ ਨਹੀਂ ਇਕੱਠਾ ਦਾ, ਅਗਲਾ ਕਹਿੰਦਾ ਖਨੀ ਇਹਦੇ 'ਚ ਹੀ ਕਸੂਰ ਹੋਊ, ਇਹ ਇਕੱਠੇ ਹੋ ਜਾਂਦੇ ਆ।
ਓਏ ਇਹ ਇਕੱਠੇ ਹੋਏ ਆ, ਆਪਣੇ ਭਾਵੇਂ ਜੇ ਦੋ ਆਏ ਆ।
ਹਾਂ।
ਹਾਂ, ਉਹਨਾਂ ਭਈਆਂ ਦੀ ਕਰ ਦੇਣੀ ਆ, ਕੋ ਆਪਣੇ ਨੇ ਮਾਰਿਆ ਹੋਊ।
ਆਪਣੇ ਨੇ ਮਾਰੇ ਹੋਊ, ਹਲਤ ਲਈ ਹੋਊ, ਕਿਆ ਹੋਊ ਕੁਛ।
ਹਾਂ।
ਆਪਣੇ ਸਾਰੀ ਗਲਤੀ ਕੱਢ ਦਿੰਦੇ ਆ।
ਹਾਂਜੀ, ਹਾਂਜੀ।
ਬੰਦੇ ਨੂੰ ਕੋਈ ਯਾਰ ਬਹੁਤ ਸੋਚਣ ਸਕਦੀ। ਉਹ ਲੋਕੋ ਗੱਲ ਆਪਾਂ ਸਮਝ ਲਓ, ਇਹ ਆਪਾਂ ਸਮਝ ਲਓ, ਜਦੋਂ ਅੱਜ ਆਪਣੇ ਬੰਦੇ ਲਾ ਲਓ ਹਿਸਾਬ ਵੀ ਭਈਏ ਆਪਣੇ ਵਿੱਚ ਇੱਕ ਹਿੱਸਾ ਹੈ।
ਹਾਂ।
ਚੱਲ ਤਿੰਨ ਹਿੱਸੇ ਆਪਾਂ ਬੈਠੇ ਆ, ਸਿੱਖ ਹੋ ਜਾਂ ਹਿੰਦੂ, ਉਹ ਪਤੰਦਰੋ ਜਿੱਦੇ ਇਹ ਆਪਣੇ ਜੋ ਅੱਧੋ ਅੱਧੀ ਹੋ ਗਏ, ਜਿੱਦੇ ਭਈਆ ਅੱਧੋ ਅੱਧੀ ਹੋ ਗਏ ਆਪਣੇ ਸਿੱਖਾਂ ਨਾਲ ਤੇ ਪੰਜਾਬ 'ਚ, ਤੇ ਉਹਦੇ ਕੀ ਹਾਲਾਤ ਬਣਨਗੇ?
ਹਾਂ। ਉਹ ਤੇਰੇ ਕੋਲੇ ਇੱਥੇ ਤੂੰ ਅੜ ਕੇ 6 ਮਹੀਨੇ ਸਾਲ ਕੀ ਹਾਲ ਹੁੰਦਾ ਤੇਰੇ ਸਾਹਮਣੇ ਆ ਜਾਣਾ ਬਾਈ।
ਇਹਦਾ ਬਾਈ ਰਾਮ, ਇਹਦਾ ਊਈਂ ਚੁੰਮਣਗੇ ਕਿਰਪਾਨਾਂ, ਦਾਤ ਲੈ ਲੈ ਕੇ ਚੁੰਮਣਗੇ ਘਰੇ।
ਹੈ ਨਾ।
ਇਹਦਾ ਹਥਿਆਰ ਆਪੋ ਆਪਣੇ ਲਾਇਸੈਂਸੀ ਹਥਿਆਰ ਬਣਾ ਕੇ ਰੱਖੋ ਘਰੇ।
ਓਏ ਇਹਨਾਂ ਗੁਰਦੁਆਰੇ ਚ ਬਣ ਜਾਣਾ।
ਹਾਂ, ਆਪਦਾ ਗੌਰਮੈਂਟ ਤੋਂ ਲਾਇਸੈਂਸ ਲਓ, ਲਾਇਸੈਂਸ ਲੈ ਕੇ ਆਪਦੇ ਘਰੇ ਰੱਖੋ ਤੇ ਲੋੜ ਪਈ ਆਪਦੇ ਘਰੇ ਕਿਤੇ ਸਮਾਂ ਆਉਣਾ ਇੱਕ ਦਿਨ ਇਹ।
ਆਉਣਾ।
ਅੱਜ ਦੀ ਮੇਰੀ ਗੱਲ ਯਾਦ ਰੱਖ ਲਈਂ ਤੂੰ। ਹਾਂ, ਇਹਨਾਂ ਨੇ ਬਣਾਉਣਾ ਗੌਰਮੈਂਟਾਂ ਨੇ ਯਾਰ।
ਹੁਣ ਬਾਹਰਲੇ ਤਾਂ ਬੈਠੇ ਨਾਲ ਆ।
ਹਾਂ।
ਕੀ ਗੱਲ ਕਿ ਨਹੀਂ ਯਾਰ, ਐਵੇਂ ਮਾਰੀ ਜਾਂਦੇ ਆ। ਪਟਾਕੇ ਦਾ ਕਿਤੇ ਪਏ ਉੱਤੇ ਪਤਾ ਲੱਗੂ।
ਪਤਾ ਤਾਂ ਉਦੇ ਲੱਗਣਾ ਜਦੋਂ ਕਿਰਪਾਨਾਂ ਲੈ ਕੇ ਤੇ ਚੜ੍ਹ ਕੇ ਆ ਕੇ, ਜਿਵੇਂ ਦਿੱਲੀ ਦੇ ਵਿੱਚ ਉਹਨਾਂ ਨੇ ਕਰਿਆ ਸੀ, ਮੁੜ ਕੇ ਬਣਿਆ ਕੁਛ ਪੰਜਾਬੀ ਕਹਿੰਦਾ?
ਚੜ੍ਹ ਕੇ।
ਕੀ ਕਰ ਲੈਣਗੇ 10 ਪੰਜਾਬੀ ਇਕੱਠੇ ਹੋ ਕੇ ਡਾਂਗਾਂ ਸੋਟਿਆਂ ਨਾਲ? ਇਹਨਾਂ ਕੋਲ ਤਾਂ ਗੌਰਮੈਂਟ ਨੇ ਇਹਨਾਂ ਨੂੰ ਹਥਿਆਰ ਵੀ ਦੇ ਦੇਣੇ ਆ।
ਦੇ ਉਹ ਜਿਹੜਾ ਗੌਰਮੈਂਟ ਦਾ ਆਪ ਤੋਂ ਉਲਟਾ ਉਹਨਾਂ ਦਾ ਇੱਕ ਕੰਮ ਕਰਾਉਣਾ।
ਆਪਾਂ ਨੂੰ ਤਾਂ ਡੱਕਰਨਾ ਸਿੱਖਾਂ ਨੂੰ ਵੀ ਕਿਵੇਂ ਨਾ ਕਿਵੇਂ ਜਾਣ।
ਫਿਰ ਉਹ ਗੁੰਗਾ ਮਾਰਤਾ, ਨਾ ਉਹਨੂੰ ਪਤਾ ਨਾ ਸਤਾ।
ਦੇਖ ਵਿਚਾਰਾ ਹੈ ਗਰੀਬ ਬੰਦਾ, ਬਿਮਾਰ ਦਾ ਗਰੀਬ ਬੰਦਾ ਨਾਲੇ ਉਹ।
ਆਪ ਤਾਂ ਮਿਹਨਤ ਕਰਦਾ, ਬੱਚੇ ਪਾਲਦਾ।
ਹੁਣ ਆਹ ਵੇਖ ਲਾ, ਅੱਜ ਉਹਦੇ ਕੋਲ, ਅੱਜ ਉਹਦੇ ਭੋਗ ਤੇ ਆਪਣੇ ਹਰਪ੍ਰੀਤ ਵਰਗੇ ਜਥੇਦਾਰ ਆਏ ਆ ਉੱਥੇ।
ਫੇਰ?
ਬੰਦਾ ਉਹ ਧਾਰਮਿਕ ਬੰਦਾ ਸੀ, ਅੰਮ੍ਰਿਤ ਛਕਿਆ ਸੀ, ਨਿਹੰਗ ਬਾਣਾ ਪਾਇਆ ਸੀ।
ਨਾ।
ਤੇ ਆਹ ਜਿਹੜੇ ਨਿਸ਼ਾਨ ਸਾਹਿਬ ਆਪਾਂ ਚੜ੍ਹਾਉਂਦੇ ਆ, ਜਿਹੜੇ ਇਹਨਾਂ ਦੇ ਝੰਡੇ ਵੱਡੇ ਬਣਦੇ ਆ, ਉਹ ਨਿਸ਼ਾਨ ਸਾਹਿਬ ਇਹ ਬਣਾਉਂਦਾ ਸੀ।
ਫੇਰ?
ਜਿਹੜੇ ਆਪਣੇ ਪੁਰਾਣੇ ਨਹੀਂ ਸੀ ਹੁੰਦੇ ਪਹਿਲਿਆਂ 'ਚ ਮਹਾਰਾਜਾ ਰਣਜੀਤ ਸਿੰਘ ਵੇਲੇ ਨਿਸ਼ਾਨ ਸਾਹਿਬ, ਉਹ ਬਣਾਉਂਦਾ ਸੀ ਇਹ।
ਨਾ।
ਕਿੱਡਾ ਦਿਮਾਗ ਸੀ ਇਹਦਾ। ਮੋਬਾਈਲ ਦਾ ਕਹਿੰਦੇ ਬਹੁਤ ਵੱਡਾ ਕਾਢੀ ਸੀ ਇਹ, ਮੋਬਾਈਲ ਤੋਂ ਦੇਖ ਲੈਂਦਾ ਸੀ ਸਾਰਾ ਕੁਛ।
ਤੇ ਉਹ ਬੰਦਾ ਭਈਆਂ ਨੇ ਮਾਰਿਆ।
ਨਾ ਭਈਆਂ ਨੂੰ ਫੜਦੇ ਨਹੀਂ।
ਹਾਂ, ਤੇ ਭਈਆਂ ਨੂੰ ਫੜਦੇ ਨੇ, ਭਈਆ ਇੱਕ ਫੜਿਆ, ਕਹਿੰਦੇ ਤੁਸੀਂ ਦੱਸੋ ਸਾਨੂੰ ਕਿੱਥੇ ਆ ਭਈਏ, ਲੈ ਦੱਸ ਸੋਡਾ ਢੂਆ ਮਾਰਨਾ ਫਿਰ।
ਨਹੀਂ, ਉਹਨੂੰ ਅਸੀਂ ਜਾਣਦੇ ਆ, ਭਈਏ ਤਾਂ 50 ਫਿਰਦੇ ਆ।
ਉਹ ਬਾਈ ਨੇ ਅੱਜ ਸੁਣਾਈ ਗੱਲ, ਉਹ ਕਹਿੰਦਾ ਯਾਰ ਫੜਾ ਤਾਂ ਮਿਲਦਾ ਸਾਨੂੰ, ਮਿਲਦੇ ਉਹ ਫਿਰਦੇ ਫੁਰਦੇ ਪਏ। ਹੁਣ ਜੇ ਅਸੀਂ ਉਹਨਾਂ ਨੂੰ ਛੇੜ ਲਿਆ ਜਾਂ ਭੱਜ ਕੇ ਫੜਨ ਲੱਗੇ, ਆਪਦੇ ਸੱਟ ਮਾਰ ਕੇ ਦਾਲੇ ਹੋ ਗਏ, ਕਹਿਣਗੇ ਆਪਦਾ ਹੀ ਭਈਆ ਮਾਰ ਕੇ ਦਾਲੇ, ਕਹਿਣਗੇ ਸਾਡਾ ਪੰਜਾਬੀਆਂ ਨੇ ਮਾਰਤਾ।
ਹਾਂ ਲੈ, ਹੋਰ।
ਫਿਰ ਕੀ ਕਰਾਂਗੇ ਅਸੀਂ?
ਇਹਦਾ ਠੋਕ ਦਿੰਦੇ ਆ।
ਹਾਂ, ਉਹ ਕਹਿੰਦੇ ਅਸੀਂ ਡਰਦੇ ਨਹੀਂ ਭਰਾਵਾ ਫੜਦੇ, ਪਤਾ ਸਾਡੇ ਕੋਲੇ ਹੀ ਫਿਰਦੇ ਆ, ਪਰੇ ਦੂਰ ਨੇੜੇ ਮਿਲ ਪੈਂਦੇ ਆ ਸਾਨੂੰ ਇਹ ਜਿਹੜੇ ਲੁਕੇ ਵੇ ਬੰਦੇ ਆ।
ਲੋਕੇ ਆ, ਸਾਰਾ ਪਤਾ।
ਹਾਂ, ਜਿਹੜਾ ਕੁੰਬੜੀ ਕਨੀ ਇੱਥੇ ਕੀ ਹੋਇਆ, ਕੁੰਬੜ ਪਿੰਡ, ਉੱਥੇ ਦੇਖ ਲੈ ਤੂੰ, ਹਜੇ ਤਾਈਂ ਕੋਈ ਆ ਦੂਜਾ ਪਰਿਵਾਰ ਦਾ ਧਾਹਾਂ ਮਾਰਦਾ ਫਿਰਦਾ ਰੋਂਦਾ, ਉਹਦਾ ਕੁਛ ਨਹੀਂ ਬਣਿਆ, ਉਹਦਾ ਵੀ ਕੁਛ ਨਹੀਂ ਬਣਿਆ ਤੇ ਬਣਿਆ ਇਹਨਾਂ ਦਾ ਵੀ ਕੁਛ ਨਹੀਂ, ਨਿਹੰਗ ਬਾਣੇ 'ਚ ਸੀ।
ਓਏ ਇਹਨੇ ਦਾ ਆਕੜਾ ਇੱਕ ਫੜਿਆ ਆ, ਹੋਰ 15-20 ਦਿਨ ਇਹਨੇ ਛੱਡ ਦੇਣਾ, ਤੂੰ ਜਾ ਬਈ।
ਜਾਂ ਅੱਵਲ ਤਾਂ ਇਹ ਨਿਹੰਗ ਹੀ ਕਿਤੇ ਬਣ ਕੇ ਉੱਠਣਾ, ਨਿਹੰਗੀ, ਨਿਹੰਗਾਂ ਤੋਂ ਡਰਦੇ ਆ ਇਹ।
ਨਿਹੰਗਾਂ ਤੋਂ
ਤੇ ਨਿਹੰਗ ਲੈ ਕੇ ਬਰਛੇ ਬੁਰਛੇ ਤੇ ਕਿਰਪਾਨਾਂ ਪੈ ਜਾਣੇ ਨੇ ਦਾਲੇ। ਮੈਂ ਸ਼ਰਤ ਕਰਦਾ ਜੇ ਭਈਏ ਖੜ ਗਏ ਤਾਂ ਮੈਨੂੰ ਫਿੱਟੇ ਮੂੰਹ ਕਹਿ ਦੀਂ।
ਬੁੱਢੇ ਨਾਲ।
ਹਾਂ, ਇਹ ਤਾਂ ਹੈ ਨਹੀਂ ਬਾਈ, ਬਹੁਤ ਰੌਲਾ ਪੰਜਾਬ 'ਚ ਹੁਣ ਤਾਂ। ਰੋਜ਼ ਇੱਕ ਦਿਹਾੜੇ ਯਾਰ ਭਈਆਂ ਨੇ ਮਾਰਤਾ, ਭਈਆਂ ਨੇ ਮਾਰਤਾ, ਆਈਂ ਹੋਈ ਜਾਂਦੀ ਹੈ। ਹੁਣ ਪੰਜਾਬੀ ਨੂੰ ਪੰਜਾਬੀ ਘੱਟ ਮਾਰਦਾ।
ਨਹੀਂ।
ਇਹ ਤਾਂ ਰੌਲੇ ਰੂਲੇ ਵਾਲੇ ਤਾਂ ਭਲਾ ਕਰ ਦੇਣ, ਪਰ ਯਾਰ ਬੰਦਾ ਮਾਰਨਾ ਤਾਂ ਹੁਣ ਕੁੱਤੇ ਦੇ ਬਰਾਬਰ ਵੀ ਨਹੀਂ ਹੈ ਯਾਰ।
ਕੁੱਤੇ ਦੇ ਬਰਾਬਰ।
ਹਾਂ, ਬੰਦਾ ਐਂ ਮਾਰ ਦਿੰਦੇ ਆ ਬਸ। ਗੋਲੀ ਮਾਰੀ ਜੀ, ਉਹ ਫਲਾਣੇ ਦਾ ਭਰਾ ਨੇ ਭਰਾ ਮਾਰ ਲਿਆ। ਇੱਕ ਦੋ ਭਰਾ ਲੜ ਪਏ ਨਹਾਉਣ ਪਿੱਛੇ ਹੀ।
ਲੋ।
ਪਾਣੀ ਤੱਤੇ ਪਿੱਛੇ, ਤੱਤੇ ਪਿੱਛੇ ਲੜ ਕੇ ਤੇ ਭਾਣੇ ਦੋਨੇ, ਇੱਕ ਨੇ ਉਹਦੇ ਦੂਜਾ ਮਾਰੀ ਗੋਲੀ।
ਲੋ।
ਮਾਰਤਾ। ਲੈ ਦੱਸ, ਆਪ ਵੱਡੇ ਨੇ ਛੋਟਾ ਮਾਰਤਾ।
ਲੋ।
ਕੀ ਦੱਸ, ਪਾਣੀ ਪਿੱਛੇ ਹੀ। ਗਰੀਬ ਪਰਿਵਾਰ ਸੀਗਾ, ਦਿਹਾੜੀ ਦੂੜੀ ਜਾ ਕੇ ਆਏ ਸੀਗੇ। ਇੱਕ ਦੀ ਡਿੱਕਾਂ ਜਿਹਾਂ ਦੀ ਦੁਕਾਨ ਸੀ, ਆ ਕੀ ਲਾਉਂਦੇ ਹੁੰਦੇ ਜਿਹੜੇ ਆਪਣੇ ਆ ਵਿਆਹ ਵੂਹ ਦੇ ਵਿੱਚ ਡਿੱਕ ਜੇ, ਉਹ ਸੀ ਤੇ ਇੱਕ ਵਿਚਾਰਾ ਦਿਹਾੜੀ ਕਰਦਾ ਸੀ।
ਲੋ।
ਤੇ ਦਿਹਾੜੀ ਕਰਦਾ ਮਾਰਤਾ। ਇਹੋ ਜਿਹੇ ਕੰਮ ਆ ਆਪਣੇ ਯਾਰ ਬੰਦਿਆਂ ਦੇ ਪੰਜਾਬ 'ਚ। ਹੈ ਹੀ ਨਹੀਂ ਕੋਈ ਯਾਰ, ਪੁੱਛਦਾ ਹੀ ਨਹੀਂ।
ਨਹੀਂ ਪੁੱਛਦਾ ਨਹੀਂ ਬਾਈ।
ਹੁਣ ਤਾਂ ਕਦ ਨੂੰ ਪੁਲਿਸ ਹੀ ਨਹੀਂ ਆਉਂਦੀ, ਨਾ ਪੁਲਿਸ ਫੜਦੀ ਜੇ ਕੀ ਨੇ ਕਰਤਾ, ਕਦੇ ਕਰਤਾ ਤਾਂ ਕੀ ਹੋ ਗਿਆ।
ਨਾ, ਨਾ, ਆਪਣੇ ਨਹੀਂ ਬਾਈ।
ਨਾ, ਨਾ, ਕੋਈ ਹੋਈ ਆ ਸਜ਼ਾ ਵੀ ਫਲਾਣੇ ਬੰਦੇ ਨੂੰ 20 ਸਾਲ ਹੋ ਗਈ ਜਾਂ ਫਲਾਣੇ ਨੂੰ ਉਮਰ ਕੈਦ ਹੋ ਗਈ, ਸੁਣੀ ਆ ਕਿਤੇ?
ਨਾ।
ਤੇ ਫੇਰ
ਅੱਗੇ ਹੁੰਦੀਆਂ ਸਜ਼ਾ ਉਮਰ ਕੈਦ।
ਬਚ ਗਏ ਭਰਾਵਾ, ਆਪਾਂ ਤਾਂ ਆਪ ਕਹਿੰਦੇ ਵੀ ਇਹਨਾਂ ਨੂੰ ਯਾਰ ਕਿਵੇਂ ਨਾ ਕਿਵੇਂ ਬਸ ਆਪਦੇ ਨੇੜੇ ਲੱਗਣ ਹੀ ਨਾ ਦਿਓ ਯਾਰ, ਜਿਹੜੇ ਆਪਣੇ ਪੰਜਾਬੀ ਆ ਨਾ। ਮੈਂ ਤਾਂ ਪੰਜਾਬੀਆਂ ਨੂੰ ਕਹਿੰਦਾ ਮਿੱਤਰੋ, ਭਈਆ ਭੁਈਆ ਕੋਈ ਨੇੜੇ ਤੇੜੇ ਰਹਿੰਦਾ, ਖੁਸ਼ੀ ਭੇਜੋ, ਉਹੀ ਨਾ ਭੇਜੋ ਉਹਦੇ ਤੇ ਜਮਾਂ ਹੀ। ਆਪਦਾ ਆਪ ਕੰਮ ਧੰਦਾ ਕਰੋ, ਨਾ ਇਹਨਾਂ ਨਾਲ ਲੜੋ, ਨਾ ਇਹਨਾਂ ਨਾਲ ਜਿੱਦੋ ਬਾਹਲਾ, ਨਾ ਇਹਨਾਂ ਨਾਲ ਜਿੱਦਣ ਦਾ ਵਾਹ ਪਾਵੋ।
ਉਹ ਬਾਈ, ਇਹਨਾਂ ਪਤਾ ਹੀ ਨਹੀਂ ਕੀ ਕਰਨਾ।
ਇਹਨਾਂ ਨੇ ਪਤਾ ਨਹੀਂ ਕੀ ਕਰਨਾ ਮੁੜ ਕੇ। ਕੋਈ ਪੁਲਿਸ ਪਾਸ, ਕੋਈ ਰਾਜਾ, ਕੋਈ ਭਗਵੰਤ ਮਾਨ, ਕੋਈ ਨਹੀਂ ਪੁੱਛਦਾ।
ਨਾ, ਨਾ।
ਹਾਂ, ਜੇ ਆਪਾਂ ਕਹਾਂਗੇ ਵੀ ਆਪਾਂ ਨੂੰ ਨਿਆਂ ਮਿਲ ਜੂ, ਬਿਲਕੁਲ ਨਹੀਂ ਮਿਲਣਾ ਨਿਆਂ, ਜ਼ੋਰ ਲਾ ਲਗੇ।
ਭਗਤ ਉਹਨੇ, ਭਗਤ ਮਾਨ ਉਹਨੇ, ਜੇ ਕਹਿੰਦਾ ਸਾਰਾ ਕੁਝ।